ਤੇ ਸਰਦਾਰ Avtar Singh ji, ਪਿਛਲੇ ਹਫਤੇ ਪੰਥਕ ਏਕਤਾ ਨੂੰ ਲੈ ਕੇ ਹੀ ਜਿਹੜਾ ਤੁਸੀਂ ਕੁਝ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਜਿਹੜੀ ਹੈ ਉਹ ਨਸ਼ਰ ਕੀਤੀ ਸੀ ਤੇ ਉਸ ਤੋਂ ਬਾਅਦ ਉਹਦਾ ਵੀ ਜਿਹੜਾ ਹੈ ਕਿਤੇ ਨਾ ਕਿਤੇ ਵਿਰੋਧ ਜਿਹੜਾ ਜਿਸ ਤਰੀਕੇ ਦੇ ਨਾਲ ਹੋਇਆ, ਕੁਝ ਆਪਣਿਆਂ ਵੱਲੋਂ ਹੀ ਇਸ ਤਰੀਕੇ ਦਾ ਜਿਹੜਾ ਵਿਰੋਧ ਕੀਤਾ ਗਿਆ।
ਸੋ ਸਾਨੂੰ ਪਿਛਲੇ ਹਫਤੇ ਪਤਾ ਲੱਗਿਆ ਸੀ, ਹਲੇ ਵੀ ਅਸੀਂ ਉਸ ਆਪਣੀ ਜਿਹੜੀ ਜਿਹੜੀ ਸਟੋਰੀ ਉਹਦੇ ਤੇ ਖੜੇ ਹੈਗੇ ਆ ਵੀ ਪੰਥ ਵਿੱਚ ਏਕਤਾ ਦੇ ਕੁਝ ਬਿਹਾਈਂਡ ਦੀ ਸੀਨ ਆ ਜਿਹੜੇ ਯਤਨ ਹੋ ਰਹੇ ਹੈਗੇ ਆ। ਸੋ ਗੁਰੂ ਮਹਾਰਾਜ ਜਿਹੜਾ ਹੈਗਾ ਉਹ ਬਖਸ਼ਿਸ਼ ਕਰਨ ਸਮੁੱਚੀਆਂ ਧਿਰਾਂ ਵਿੱਚ, ਇਹੋ ਖਾਸ ਕਰਕੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਸਿੰਘ ਨੇ, ਜਜ਼ਬੇ ਵਾਲੇ ਸਿੰਘ ਨੇ, ਉਹਨਾਂ ਦੀ ਜਿਹੜੀ ਆਵਾਜ਼ ਆ, ਜਿਹੜੀ ਉਹਨਾਂ ਦਾ ਹੋਕ, ਜਿਹੜਾ ਉਹਨਾਂ ਦਾ ਸੁਪਨਾ ਹੈਗਾ ਉਹ ਪੂਰਾ ਹੋਣ ਵਾਲਾ ਜਿਹੜਾ ਅੱਗੇ ਵਧੇ।
ਹੂੰ ਹੂੰ
ਜਿਹੜਾ ਜਿਹੜਾ ਵਿਰੋਧ ਹੋਇਆ, ਸੋ ਅਸੀਂ ਸਮਝਦੇ ਹਾਂ ਵੀ ਉਹ ਸਾਡੇ ਆਪਣੇ ਵੀਰਾਂ ਵੱਲੋਂ ਹੀ ਹੋਇਆ ਹੈ।
ਹੂੰ
ਸੋ ਸਾਡੇ ਆਪਣੇ ਕਾਫਲੇ ਦੇ ਹੀ ਮੈਂਬਰ ਰਹੇ ਹੈਗੇ ਆ, ਉਹਨਾਂ ਵਿੱਚ ਹੋ ਸਕਦਾ ਵੀ ਇਨਫੋਰਮੇਸ਼ਨ ਦੀ ਕੋਈ ਕਮੀ ਹੋ ਗਈ, ਪਰ ਅਸੀਂ ਸਾਰੀ Sikh ਸੰਗਤਾਂ ਨੂੰ ਜਿਹੜਾ ਹੈਗਾ ਉਹ ਇਹ ਵਿਸ਼ਵਾਸ ਦਿਵਾਉਂਦੇ ਹੈਗੇ ਆ ਵੀ ਸ਼੍ਰੀ ਜਿਹੜਾ ਅਕਾਲ ਚੈਨਲ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ, Sikh ਸੰਗਤਾਂ ਔਰ ਗੁਰੂ ਮਹਾਰਾਜ ਅੱਗੇ ਜਿਹੜਾ ਹੈਗਾ ਜਵਾਬਦੇਹ ਹੈਗਾ।
ਹੂੰ
ਸੋ ਮੈਨੂੰ ਮੇਰੇ ਗੁਰੂ ਨੂੰ ਤੇ ਮੇਰੇ ਮਾਤਾ ਪਿਤਾ ਨੇ ਹਮੇਸ਼ਾ ਇਹ ਸਿਖਾਇਆ ਹੈਗਾ ਵੀ ਕਿਸੇ ਦੁਸ਼ਮਣ ਦੇ ਖਿਲਾਫ ਵੀ ਜਿਹੜੀ ਇਸ ਕਿਸਮ ਦੀ ਨੀਵੀਂ ਔਰ ਜਿਹੜੀ ਅਸ਼ਲੀਲ ਭਾਸ਼ਾ ਉਹਦੀ ਵਰਤੋਂ ਨਹੀਂ ਕਰਨੀ।
ਹੂੰ ਜੀ
ਸੋ ਅਸੀਂ ਕਦੇ ਵੀ ਆਪਣੀ ਕਿਸੇ ਵੀ ਗੁਰਸਿੱਖ ਦੇ ਖਿਲਾਫ ਸਾਡੀ ਕੋਈ ਵੀ ਭਾਵਨਾ ਨਹੀਂ, ਸਮੁੱਚਾ ਗੁਰੂ ਪੰਥ, ਗੁਰੂ ਖਾਲਸਾ ਪੰਥ ਸਾਡੇ ਲਈ ਸਤਿਕਾਰਯੋਗ ਹੈ।
ਹੂੰ
ਸੋ ਉਸ ਤੋਂ ਪਹਿਲਾਂ ਮੇਰੇ ਤੇ ਦੋਸ਼ ਲੱਗੇ ਆ, ਇਹ ਵੀ ਲਾਇਆ ਜਾਂਦਾ ਹੈਗਾ ਵੀ ਇਹ ਇਹ ਇਹਦਾ ਕੋਈ ਜੇਲ੍ਹ ਜੀਵਨ ਦੀ ਯਾਤਰਾ ਨਹੀਂ ਹੈਗਾ। ਸੋ ਮੈਂ ਦੱਸਾਂ ਵੀ ਉੱਨੀ ਸੌ ਹਾਂ ਸੋ ਉੱਨੀ ਸੌ ਇਕਾਨਵੇਂ ਦੇ ਸ਼ੁਰੂ ਵਿੱਚ ਮੈਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ।
ਇਹ ਜੇਲ੍ਹ ਦੇ ਅੱਗੋਂ ਨਹੀਂ ਲੰਘਿਆ ਕੁਛ ਜੀ। ਹੂੰ
ਦੋ ਮਹੀਨੇ ਤੱਕ ਮੇਰੇ ਤੇ ਜਿਸ ਤਰ੍ਹਾਂ ਵੀ ਇਲੀਗਲ ਕਸਟਡੀ ਵਿੱਚ ਰੱਖ ਕੇ ਜਿਹੜਾ ਹੈਗਾ ਮੇਰੇ ਤੇ ਤਸ਼ੱਦਦ ਹੋਇਆ।
ਹੂੰ ਹੂੰ ਜੀ
ਉੱਨੀ ਸੌ ਇਕਾਨਵੇਂ, ਬਾਨਵੇਂ ਤੇ ਤਰਾਨਵੇਂ, ਤਰਾਨਵੇਂ ਦੇ ਅਖੀਰ ਤੇ ਆ ਕੇ ਫਿਰ ਮੇਰੀ ਰਿਹਾਈ ਹੁੰਦੀ ਆ।
ਹੂੰ
ਮੇਰੀ ਸਟੱਡੀਜ਼ ਆ ਜਿਹੜੀਆਂ ਖਰਾਬ ਹੋ ਗਈਆਂ ਸੀ, ਫਿਰ ਉਸ ਸਟੱਡੀ ਮੈਂ ਦੁਬਾਰੇ, ਕਿਉਂਕਿ ਮੈਂ ਬੀਏ ਫਾਈਨਲ ਵਿੱਚ ਪਹੁੰਚ ਗਿਆ ਸੀ ਜਦੋਂ ਗ੍ਰਿਫਤਾਰੀ ਹੁੰਦੀ ਆ, ਫਿਰ ਦੁਬਾਰੇ ਬੀਏ ਕੀਤੀ, ਐਮਏ ਕੀਤੀ ਤੇ ਫਿਰ ਨਾਲ ਘਰ ਦੇ ਹਾਲਾਤ ਠੀਕ ਨਹੀਂ ਸੀ, ਫਿਰ ਜਿਹੜਾ ਹੈਗਾ ਪ੍ਰੋਫੈਸ਼ਨ।
ਜੀ ਹੂੰ ਹੂੰ ਜੀ ਹੂੰ ਹੂੰ ਤੇ ਸਰਦਾਰ Avtar Singh ji, ਪਿਛਲੇ ਹਫਤੇ ਪੰਥਕ ਏਕਤਾ ਨੂੰ ਲੈ ਕੇ ਹੀ ਜਿਹੜਾ ਤੁਸੀਂ ਕੁਝ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਜਿਹੜੀ ਹੈ ਉਹ ਨਸ਼ਰ ਕੀਤੀ ਸੀ ਤੇ ਉਸ ਤੋਂ ਬਾਅਦ ਉਹਦਾ ਵੀ ਜਿਹੜਾ ਹੈ ਕਿਤੇ ਨਾ ਕਿਤੇ ਵਿਰੋਧ ਜਿਹੜਾ ਜਿਸ ਤਰੀਕੇ ਦੇ ਨਾਲ ਹੋਇਆ, ਕੁਝ ਆਪਣਿਆਂ ਵੱਲੋਂ ਹੀ ਇਸ ਤਰੀਕੇ ਦਾ ਜਿਹੜਾ ਵਿਰੋਧ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਅਕਾਲ ਚੈਨਲ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕਿਤੇ ਵੀ ਚਾਹੇ ਉਹ ਕਨਫਲਿਕਟ ਵਾਲਾ ਮੁੱਦਾ ਹੋਵੇ, ਉਸ ਨੂੰ ਜਿਹੜਾ ਹੈ ਅਕਾਲ ਚੈਨਲ ਹਮੇਸ਼ਾ ਹੀ ਟੱਚ ਜਿਹੜਾ ਹੈ ਨਹੀਂ ਕਰਦਾ ਹੈਗਾ। ਹਾਂ, ਜਿੱਥੇ ਕਿਤੇ ਕੋਈ ਸਿਧਾਂਤਕ ਹਮਲੇ ਹੁੰਦੇ ਨੇ, ਚਾਹੇ ਉਹ ਹਿੰਦੀ ਦੀਆਂ ਕਿਤਾਬਾਂ ਦੇ ਵਿੱਚ ਹੋਣ, ਚਾਹੇ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਕੀਤੀ ਜਾ ਰਹੀ ਹੋਵੇ, ਚਾਹੇ ਆਪਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਇੰਟਰਵਿਊ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਕੁਝ ਸਿਧਾਂਤਕ ਸਵਾਲ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੋਵੇ, ਪਿਛਲੇ ਤਕਰੀਬਨ ਬਾਰਾਂ ਸਾਲਾਂ ਤੋਂ ਹਰੇਕ ਦਾ ਜਿਹੜਾ ਆਪਾਂ ਤੱਥਾਂ ਦੇ ਆਧਾਰ ਤੇ ਜਿਹੜਾ ਜਵਾਬ ਦਿੱਤਾ ਹੈ ਤਾਂ ਕਿ ਕਿਤੇ Sikh ਸੰਗਤਾਂ ਦੇ ਵਿੱਚ ਕੁਝ ਭੁਲੇਖੇ ਨਾ ਰਹਿ ਜਾਣ।
ਕੀ ਕਹੋਗੇ ਜੋ ਕੁਝ ਵਾਪਰਿਆ, ਜਿਸ ਤਰੀਕੇ ਦੇ ਨਾਲ ਹੋਇਆ?
ਹਾਂਜੀ ਹਾਂਜੀ ਸੋ ਪੰਥਕ ਏਕਤਾ ਦੇ ਬਾਰੇ ਆਪਾਂ ਕਿਹਾ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਵੀ ਪੰਥਕ ਇੱਕ ਵਿੱਚ ਜਿਹੜੀ ਹੈਗੀ ਲੀਡਰਸ਼ਿਪ ਦਾ ਖਲਾ ਹੈਗਾ। ਸੋ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਪੰਥ ਵਿੱਚ ਜਿਹੜਾ ਲੀਡਰਸ਼ਿਪ ਦਾ ਖਲਾ, ਸਮੁੱਚੀਆਂ ਪੰਥਕ ਧਿਰਾਂ ਆਪਣੀ ਹੋਂਦ ਨੂੰ ਕਾਇਮ ਰੱਖਦੇ ਹੋਏ ਜੇ ਸਾਂਝੇ ਪਲੇਟਫਾਰਮ ਤੇ ਆਉਂਦੀਆਂ ਹੈਗੀਆਂ, ਤਾਂ ਅਕਾਲ ਚੈਨਲ ਨੇ ਪਿਛਲੇ ਬਾਰਾਂ ਸਾਲਾਂ ਤੋਂ ਇਸ ਪੰਥਕ ਏਕਤਾ ਤੇ ਪੰਥਕ ਜਜ਼ਬੇ ਦੀ ਜਿਹੜੀ ਤਰਜਮਾਨੀ ਕੀਤੀ ਹੈਗੀ ਆ।
ਹੂੰ
ਸੋ ਗੁਰੂ ਦੀ ਭੈ ਭਾਵਨੀ ਵਿੱਚ ਰਹਿੰਦਿਆਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਤੇ ਸਮੁੱਚੇ ਸਿੱਖ ਪੰਥ ਦੀ ਜਿਹੜੀ ਆਵਾਜ਼ ਬਣਨ ਦਾ ਅਸੀਂ ਨਿਮਾਣਾ ਜਿਹਾ ਯਤਨ ਕਰ ਰਹੇ ਹੈਗੇ ਹਾਂ। ਸੋ ਸਾਡਾ ਯਤਨ ਆ ਜਿਹੜਾ ਗੁਰਸਿੱਖ ਸੰਗਤਾਂ ਦੇ ਚਰਨਾਂ ਵਿੱਚ ਨਤਮਸਤਕ ਹੀ ਆ।
ਹੂੰ
ਹਮੇਸ਼ਾ ਅਸੀਂ ਗੁਰੂ ਸਿੱਖ ਸੰਗ ਗੁਰੂ ਸਾਹਿਬ ਤੇ ਸਿੱਖ ਸੰਗਤਾਂ ਦੇ ਚਰਨਾਂ ਦੀ ਧੂੜ ਆ। ਸਾਡਾ ਆਪਣਾ ਨਿੱਜ ਕੁਛ ਵੀ ਨਹੀਂ ਹੈ, ਸਾਡੀ ਆਪਣੀ ਨਿੱਜੀ ਲਾਈਫ ਆ ਜਿਹੜੀ ਉਹ ਮਤਲਬ ਕਿ ਬਹੁਤ ਅਸੀਂ ਤਾਂ ਧੂੜ ਦੇ ਬਰਾਬਰ ਹੈਗੇ ਆ ਗੁਰਸਿੱਖਾਂ ਦੀ।
ਹੂੰ
ਸੋ ਸਾਨੂੰ ਪਿਛਲੇ ਹਫਤੇ ਪਤਾ ਲੱਗਿਆ ਸੀ, ਹਲੇ ਵੀ ਅਸੀਂ ਉਸ ਆਪਣੀ ਜਿਹੜੀ ਜਿਹੜੀ ਸਟੋਰੀ ਆ ਉਹਦੇ ਤੇ ਖੜੇ ਹੈਗੇ ਆ ਵੀ ਪੰਥ ਵਿੱਚ ਏਕਤਾ ਦੇ ਕੁਝ ਬਿਹਾਈਂਡ ਦੀ ਸੀਨ ਆ ਜਿਹੜੇ ਯਤਨ ਹੋ ਰਹੇ ਹੈਗੇ ਆ। ਸੋ ਗੁਰੂ ਮਹਾਰਾਜ ਜਿਹੜਾ ਹੈਗਾ ਉਹ ਬਖਸ਼ਿਸ਼ ਕਰਨ ਸਮੁੱਚੀਆਂ ਧਿਰਾਂ ਵਿੱਚ ਇਹੋ ਕਿ ਖਾਸ ਕਰਕੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਸਿੰਘ ਨੇ, ਜਜ਼ਬੇ ਵਾਲੇ ਸਿੰਘ ਨੇ, ਉਹਨਾਂ ਦੀ ਜਿਹੜੀ ਆਵਾਜ਼ ਆ, ਜਿਹੜੀ ਉਹਨਾਂ ਦਾ ਹੋਕ, ਜਿਹੜਾ ਉਹਨਾਂ ਦਾ ਸੁਪਨਾ ਹੈਗਾ ਉਹ ਪੂਰਾ ਹੋਣ ਵਾਲਾ ਜਿਹੜਾ ਅੱਗੇ ਵਧੇ।
ਹੂੰ ਹੂੰ
ਸੋ ਸਿੱਖ ਸੰਗਤਾਂ ਚੜ੍ਹਦੀ ਕਲਾ ਨਾਲ ਰਹਿਣ। ਸੋ ਜਿਹੜਾ ਜਿਹੜਾ ਵਿਰੋਧ ਹੋਇਆ, ਸੋ ਅਸੀਂ ਸਮਝਦੇ ਹਾਂ ਵੀ ਉਹ ਸਾਡੇ ਆਪਣੇ ਵੀਰਾਂ ਵੱਲੋਂ ਹੀ ਹੋਇਆ ਹੈ।
ਹੂੰ
ਸੋ ਸਾਡੇ ਆਪਣੇ ਕਾਫਲੇ ਦੇ ਹੀ ਮੈਂਬਰ ਰਹੇ ਹੈਗੇ ਆ, ਉਹਨਾਂ ਵਿੱਚ ਹੋ ਸਕਦਾ ਵੀ ਇਨਫੋਰਮੇਸ਼ਨ ਦੀ ਕੋਈ ਕਮੀ ਹੋ ਗਈ, ਪਰ ਅਸੀਂ ਸਾਰੀ ਸਿੱਖ ਸੰਗਤਾਂ ਨੂੰ ਜਿਹੜਾ ਹੈਗਾ ਉਹ ਇਹ ਵਿਸ਼ਵਾਸ ਦਿਵਾਉਂਦੇ ਹੈਗੇ ਆ ਵੀ ਸ਼੍ਰੀ ਜਿਹੜਾ ਅਕਾਲ ਚੈਨਲ ਹੈਗਾ, ਸ਼੍ਰੀ ਅਕਾਲ ਤਖਤ ਸਾਹਿਬ, ਸਿੱਖ ਸੰਗਤਾਂ ਔਰ ਗੁਰੂ ਮਹਾਰਾਜ ਅੱਗੇ ਜਿਹੜਾ ਹੈਗਾ ਜਵਾਬਦੇਹ ਹੈਗਾ।
ਹੂੰ
ਸੋ ਅਸੀਂ ਹਮੇਸ਼ਾ ਹੀ ਜ਼ਿੰਮੇਵਾਰੀ ਨਾਲ ਪੱਤਰਕਾਰੀ ਕੀਤੀ ਹੈਗੀ ਆ, ਸੋ ਜ਼ਿੰਮੇਵਾਰੀ ਨਾਲ ਹੀ ਕਰਦੇ ਰਹਾਂਗੇ।
ਹੂੰ
ਜਿਸ ਦਿਨ ਸਾਡੇ ਮਨ ਵਿੱਚ ਕੋਈ ਭਟਕਣ ਆਈ ਜਾਂ ਜਿਸ ਜੇ ਸਾਨੂੰ ਲੱਗਿਆ ਵੀ ਅਸੀਂ ਭਟਕਣ ਦਾ ਸ਼ਿਕਾਰ ਹਾਂ, ਤਾਂ ਸਿੱਖ ਸੰਗਤਾਂ ਦੇ ਕਹਿਣ ਤੋਂ ਪਹਿਲਾਂ ਹੀ ਅਸੀਂ ਇਸ ਸੀਨ ਤੋਂ ਪਾਸੇ ਹੋ ਜਾਵਾਂਗੇ। ਸਾਡਾ ਕੋਈ ਸ਼ੌਂਕ ਨਹੀਂ ਹੈ, ਸਾਡੀ ਸਿਰਫ ਪ੍ਰਤੀਬੱਧਤਾ ਹੈ ਆਪਣੀ ਕੌਮ ਨਾਲ, ਤਾਂ ਕਿ ਵੀ ਕੋਈ ਤੇ ਰਹੀ ਜੀ ਹੋਵੇ ਜਿਹੜੀ ਪੰਥ ਦੇ ਜਜ਼ਬਿਆਂ ਨੂੰ, ਪੰਥ ਦੀਆਂ ਰੀਝਾਂ ਨੂੰ ਤੇ ਪੰਥ ਦੀਆਂ ਆਸਾਂ ਉਮੀਦਾਂ ਨੂੰ ਜਿਹੜਾ ਹੈਗਾ ਪੰਥ ਦੇ ਵਿਹੜੇ ਵਿੱਚ ਤੇ ਉਹਨਾਂ ਸਿੱਖ ਸੰਗਤਾਂ ਨੂੰ ਇੱਕ ਮਾਰਗਦਰਸ਼ਨ।
ਜੀ ਹੂੰ ਹੂੰ
ਸੋ ਅਸੀਂ ਕੋਈ ਬਹੁਤ ਵੱਡੇ ਕੋਈ ਕੋਈ ਆਪਾਂ ਕਹਿ ਸਕਦੇ ਵੀ ਫੰਨੇ ਖਾਂ ਨਹੀਂ ਹੈਗੇ ਵੀ ਇੱਕ ਮਾਰਗਦਰਸ਼ਨ ਕਰ ਸਕੀਏ।
ਹੂੰ ਜੀ
ਇੱਕ ਇੱਕ ਬੂੰਦ ਬੂੰਦ ਨਾਲ ਜਿਸ ਤਰ੍ਹਾਂ ਹੈਗਾ ਵੀ ਇੱਕ ਬੂੰਦ ਹੈ ਜਿਹੜੀ ਸੱਚ ਦੀ, ਉਹ ਅਸੀਂ ਵੀ ਲਈ ਫਿਰਦੇ ਹੈਗੇ ਹਾਂ।
ਬਿਲਕੁਲ ਹੂੰ
ਸੋ ਜੇ ਭਟਕਣ ਦਾ ਸ਼ਿਕਾਰ ਹੋਏ ਤਾਂ ਅਸੀਂ ਵਾਪਸ ਹੋ ਜਾਵਾਂਗੇ। ਬਾਕੀ ਇਹ ਹੈਗਾ ਵੀ ਜਿਸ ਕਿਸਮ ਦੀ ਭਾਸ਼ਾ ਸਾਡੇ ਵੀਰ ਵਰਤਦੇ ਆ, ਗੁਰੂ ਮਹਾਰਾਜ ਬਖਸ਼ਿਸ਼ ਕਰਨ ਅਸੀਂ ਕਦੇ ਵੀ ਇੰਨੇ ਨੀਵੇਂ ਨਾ ਡਿੱਗੀਏ, ਹੈ ਨਾ।
ਹੂੰ ਹੂੰ
ਸੋ ਮੈਨੂੰ ਮੇਰੇ ਗੁਰੂ ਨੂੰ ਤੇ ਮੇਰੇ ਮਾਤਾ ਪਿਤਾ ਨੇ ਹਮੇਸ਼ਾ ਇਹ ਸਿਖਾਇਆ ਹੈਗਾ ਵੀ ਕਿਸੇ ਦੁਸ਼ਮਣ ਦੇ ਖਿਲਾਫ ਵੀ ਜਿਹੜੀ ਇਸ ਕਿਸਮ ਦੀ ਨੀਵੀਂ ਔਰ ਜਿਹੜੀ ਅਸ਼ਲੀਲ ਭਾਸ਼ਾ ਉਹਦੀ ਵਰਤੋਂ ਨਹੀਂ ਕਰਨੀ।
ਹੂੰ ਜੀ
ਸੋ ਅਸੀਂ ਕਦੇ ਵੀ ਆਪਣੀ ਕਿਸੇ ਵੀ ਗੁਰਸਿੱਖ ਦੇ ਖਿਲਾਫ ਸਾਡੀ ਕੋਈ ਵੀ ਭਾਵਨਾ ਨਹੀਂ।
ਹੂੰ
ਸਮੁੱਚਾ ਗੁਰੂ ਪੰਥ, ਗੁਰੂ ਖਾਲਸਾ ਪੰਥ ਸਾਡੇ ਲਈ ਸਤਿਕਾਰਯੋਗ ਹੈ। ਅਸੀਂ ਹਮੇਸ਼ਾ ਹੀ ਗੁਰੂ ਖਾਲਸਾ ਪੰਥ ਦੇ ਰਿਣੀ ਰਹਾਂਗੇ, ਹਰ ਸਿੱਖ ਦੇ ਅਸੀਂ ਰਿਣੀ ਰਹਾਂਗੇ, ਹਰ ਸਿੱਖ ਦੀ ਅਸੀਂ ਚਰਨਾਂ ਦੀ ਧੂੜ ਹੈਗੇ ਹਾਂ। ਸਾਡੀ ਆਪਣੀ ਜ਼ਿੰਦਗੀ ਕੁਛ ਵੀ ਨਹੀਂ ਹੈਗਾ, ਅਸੀਂ ਤਾਂ ਗੁਰੂ ਮਹਾਰਾਜ ਦੇ ਕੂਕਰ ਹੈਗੇ ਹਾਂ। ਇੱਥੇ ਇੱਕ ਤਰ੍ਹਾਂ ਨਾਲ ਉਹਨਾਂ ਵੱਲੋਂ ਜਿਹੜੀ ਭੌਂਕਣ ਦੀ ਜ਼ਿੰਮੇਵਾਰੀ ਹੈਗੀ ਆ, ਉਹ ਭੌਂਕ ਕੇ ਜਿਹੜਾ ਹੈਗਾ ਚਲੇ ਜਾਂਦੇ ਆ।
ਜੀ
ਪਰ ਸਿੱਖ ਸੰਗਤਾਂ ਇਹ ਅਰਦਾਸ ਕਰਨ ਵੀ ਅਸੀਂ ਭਾਸ਼ਾ ਦੇ ਪੱਖੋਂ ਐਨੇ ਨੀਵੇਂ ਨਾ ਡਿੱਗੀਏ, ਐਨੀ ਅਸ਼ਲੀਲ ਭਾਸ਼ਾ ਵਰਤਣ ਦੀ ਗੁਰੂ ਮਹਾਰਾਜ ਸਾਨੂੰ ਹਮੇਸ਼ਾ ਵਰਜਦੇ ਰਹਿਣ ਜਾਂ ਫਿਰ ਸਾਨੂੰ ਸੀਨ ਤੋਂ ਲੋਪ ਕਰ ਦੇਣ, ਤਾਂ ਕਿ ਭਵਿੱਖ ਦੀਆਂ ਪੀੜ੍ਹੀਆਂ ਇਹ ਨਾ ਕਹਿਣ ਵੀ ਸਾਡੇ ਵਿਦਵਾਨ ਕਹਾਉਣ ਵਾਲੇ ਲੋਕ ਆ ਜਿਹੜੇ ਉਹ ਇੰਨੀ ਨੀਵੇਂ ਕਿਸਮ ਦੀ ਜਾਂ ਘਟੀਆ ਭਾਸ਼ਾ ਦੀ ਵਰਤੋਂ ਕਰਕੇ ਸਿੱਖ ਸੰਗਤਾਂ ਵਿੱਚ ਦੁਬਿਧਾ ਪਾ ਰਹੇ ਸੀ।
ਜੀ ਹੂੰ
ਅਸੀਂ ਸਿੱਖ ਸੰਗਤਾਂ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਤੇ ਉਹਨਾਂ ਨੂੰ ਵੀ ਕਰਦੇ ਹਾਂ ਵੀ ਉਹ ਅਰਦਾਸ ਕਰਨ ਵੀ ਗੁਰੂ ਮਹਾਰਾਜ ਤੇ ਸਿੱਖ ਸੰਗਤਾਂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਜੀ ਹੂੰ
ਅਸੀਂ ਪੰਥਕ ਏਕਤਾ ਲਈ, ਪੰਥ ਦੇ ਜਜ਼ਬਿਆਂ ਲਈ ਔਰ ਖਾਲਸਾ ਪੰਥ ਦੀ ਆਜ਼ਾਦੀ ਲਈ ਜੋ ਇੱਕ ਮਿਸਾਲ ਲੈ ਕੇ ਚੱਲ ਰਹੇ ਹੈਗੇ ਆ, ਉਹ ਸਾਰੇ ਜਣੇ ਆ ਵੀ ਉਸ ਏਕਤਾ ਨਾਲ ਜੁੜ ਕੇ ਕੌਮ ਦੇ ਸੁਪਨਿਆਂ, ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਾਂ ਅੱਗੇ ਵਧਦੇ ਰਹੀਏ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਖਬਰਾਂ, ਕਿਉਂਕਿ ਬਹੁਤ ਸਾਰਾ ਕੁਝ ਬਿਹਾਈਂਡ ਦੀ ਸੀਨਸ ਜਿਹੜਾ ਹੈ ਸਮੇਂ-ਸਮੇਂ ਤੇ ਚੱਲਦਾ ਰਹਿੰਦਾ ਹੈਗਾ, ਚਾਹੇ ਆਪਾਂ ਕਹਿ ਲਈਏ ਕਿ ਜਦੋਂ ਭਾਈ ਦੀਪ ਸਿੱਧੂ ਇਸ ਦੁਨੀਆ ਤੋਂ ਜਾਂਦੇ ਹੈਗੇ ਨੇ ਤੇ ਉਹਨਾਂ ਤੋਂ ਪਿੱਛੇ ਵੀ ਕੀ ਕੁਝ ਡਿਵੈਲਪਮੈਂਟ ਹੋ ਰਹੀਆਂ ਸੀ, ਕਈ ਕੁਝ ਜਿਹੜਾ ਚੱਲ ਰਿਹਾ ਸੀ, ਫਿਰ ਕੁਝ ਮਹੀਨਿਆਂ ਬਾਅਦ ਜਿਹੜਾ ਭਾਈ amritpal singh ਸੀਨ ਤੇ ਆਉਂਦੇ ਹੈਗੇ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇੱਕ ਲੰਬਾ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਵੀ ਕੁਝ ਮਹੀਨੇ ਤੱਕ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਜਾਂਦੀ ਹੈ, ਨੌਜਵਾਨਾਂ ਨੂੰ ਹਲੂਣਾ ਦਿੱਤਾ ਜਾਂਦਾ ਹੈ। ਤੇ ਜਿਹੜੀਆਂ ਖਬਰਾਂ ਹੁੰਦੀਆਂ ਨੇ ਕਿਤੇ ਨਾ ਕਿਤੇ ਜਦੋਂ ਤੱਕ ਬਾਹਰ ਨਹੀਂ ਆ ਜਾਂਦੀਆਂ, ਜਦੋਂ ਤੱਕ ਵੱਡੇ ਤੌਰ ਤੇ ਫੈਸਲੇ ਨਹੀਂ ਹੋ ਜਾਂਦੇ, ਬਹੁਤ ਸਾਰੀਆਂ ਗੱਲਾਂ ਕਿ ਇਨਸਾਈਡਸ ਦਾ ਮੀਟਿੰਗਸ ਜਿਹੜੀਆਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ, ਜਦ ਤੱਕ ਉਹ ਬਾਹਰ ਨਹੀਂ ਆਉਂਦੀਆਂ। ਜਿੱਦਾਂ ਹੁਣ ਮੱਧ ਪ੍ਰਦੇਸ਼ ਦੀ ਹੀ ਮੇਰਾ ਖਿਆਲ ਆਪਾਂ ਸੌਰੀ ਮਹਾਰਾਸ਼ਟਰ ਦੀ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਕੱਲ੍ਹ ਗਿਆ ਤੇ ਊਧਵ ਠਾਕਰੇ ਹੁਣੀ ਮਿਲਣ ਚਲੇ ਗਏ, ਮਤਲਬ ਹੁਣ ਜੇ ਉਹ ਨਾ ਮਿਲਣ ਜਾਂਦੇ ਤੇ ਫਿਰ ਖਬਰ ਕੁਝ ਹੋਰ ਹੋਣੀ ਸੀ।
ਹੂੰ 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 ਹੋਰ ਹੋਣੀ ਸੀ। ਹਾਂਜੀ ਹਾਂਜੀ,
ਮਤਲਬ ਉਹ ਖਬਰਾਂ ਤਾਂ ਪਲ ਪਲ ਤੇ ਜਿਹੜੀਆਂ ਬਦਲਦੀਆਂ ਰਹਿੰਦੀਆਂ ਨੇ, ਬਿਹਾਈਂਡ ਦਾ ਸੀਨ ਕਈ ਕੁਝ ਹੁੰਦਾ ਹੈ।
ਬਦਲਦੇ। ਹੂੰ ਹੂੰ
ਸਰਦਾਰ Avtar Singh ji, ਅਖੀਰ ਤੇ ਖੈਰ ਆਪਣਾ ਇੱਥੇ ਵਿਸ਼ਾ ਤਾਂ ਨਹੀਂ ਸੀ, ਪਰ ਬਹੁਤਾ ਕੁਝ ਆਪਾਂ ਕਹੀਏ ਕਿ ਮੇਰਾ ਮੁਝ ਮੈਂ ਕੁਝ ਨਹੀਂ, ਆਪਾਂ ਉੱਤੇ ਵੀ ਵਿਸ਼ਵਾਸ ਕਰਦੇ ਹਾਂ, ਪਰ ਫਿਰ ਵੀ ਥੋੜ੍ਹਾ ਜਿਹਾ ਤੁਸੀਂ ਆਪਣੇ ਬਾਰੇ, ਕਿਉਂਕਿ ਕਦੀ ਮੌਕਾ ਨਹੀਂ ਮਿਲਿਆ ਇਸ ਸਵਾਲ ਪੁੱਛਣ ਦਾ, ਤੇ ਉਹੀ ਸਵਾਲ ਚੋਂ ਸਵਾਲ ਕੱਢ ਕੇ ਕਿ ਜੋ ਕੁਝ ਜਿਸ ਤਰੀਕੇ ਦੇ ਨਾਲ ਥੋੜ੍ਹਾ ਤੁਹਾਡੀ ਪੱਤਰਕਾਰੀ ਬਾਰੇ ਕਿੰਨੀ ਦੇਰ ਤੋਂ ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ, ਥੋੜ੍ਹੇ ਲਫ਼ਜ਼ਾਂ ਦੇ ਵਿੱਚ।
ਹਾਂਜੀ ਹਾਂਜੀ ਜੇ ਮੈਂ ਇੱਕ ਤਾਂ ਹੁੰਦੀ ਹੈ ਨਾਨ ਪ੍ਰੋਫੈਸ਼ਨਲ ਪੱਤਰਕਾਰੀ, ਇੱਕ ਪ੍ਰੋਫੈਸ਼ਨਲ ਪੱਤਰਕਾਰੀ ਹੁੰਦੀ ਹੈ ਨਾ।
ਹੂੰ
ਸੋ ਜਦੋਂ ਮੈਂ ਪੜ੍ਹਦਾ ਸੀ, ਮੈਂ ਉੱਨੀ ਸੌ ਸਤਾਸੀ ਵਿੱਚੋਂ ਹੀ ਜਿੱਦਾਂ ਲਿਖਣ ਦਾ ਮੇਰਾ ਹੈਗਾ ਉਹ ਹੋ ਗਿਆ ਸੀਗਾ, ਉਦੋਂ ਤੋਂ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਸੀਗਾ।
ਜੀ
ਉਦੋਂ ਸਿੱਖ ਸੰਘਰਸ਼ ਆਪਣੀ ਜੋਬਨ ਤੇ ਸੀ। ਉੱਨੀ ਸੌ ਸਤਾਸੀ ਵਿੱਚ ਮੈਂ ਕਾਲਜ ਵਿੱਚ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਉਦੋਂ ਜਨਤਕ ਪੈਗਾਮ ਆ, ਸਰਦਾਰ ਅਜਮੇਰ ਸਿੰਘ ਦਾ ਗਰੁੱਪ ਹੈ ਜਿਹੜਾ ਇਹ ਜਨਤਕ ਪੈਗਾਮ ਮੈਗਜ਼ੀਨ ਕੱਢਦਾ ਸੀ।
ਹੂੰ
ਸਰਦਾਰ ਮਾਲਵਿੰਦਰ ਸਿੰਘ ਮਾਲੀ ਜਿਹੜੇ ਕਿ ਸੀਨੀਅਰ ਪੱਤਰਕਾਰ ਨੇ ਹਨਾ, ਉਹਨਾਂ ਨੇ ਮੈਨੂੰ ਪਹਿਲੀ ਵਾਰ ਆ ਜਿਹੜੀ ਥਾਂ ਦਿੱਤੀ ਹੈਗੀ ਆ ਉਸ ਮੈਗਜ਼ੀਨ ਵਿੱਚ।
ਹੂੰ
ਸੋ ਉੱਥੇ ਮੈਂ ਲਗਾਤਾਰ ਜਨਤਕ ਪੈਗਾਮ ਵਿੱਚ ਆ ਜਿਹੜਾ ਲਿਖਦਾ ਰਿਹਾ ਹੈਗਾ। ਸੋ ਉਹਨਾਂ ਉਹਨਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਮਾਲਵਿੰਦਰ ਸਿੰਘ ਮਾਲੀ ਮੇਰੇ ਪਹਿਲੇ ਜਿਹੜੇ ਪੱਤਰਕਾਰਤਾ ਦੇ ਜਿਹੜੇ ਅਗਵਾਈ ਵਾਲੇ ਜਿਹੜੇ ਹੈਗੇ ਨੇ।
ਜੀ ਹੂੰ ਜੀ
ਉਹ ਤੋਂ ਬਾਅਦ ਫਿਰ ਮੈਂ ਅੱਜ ਦੀ ਆਵਾਜ਼ ਨਾਲ ਜੁੜਦਾ ਰਿਹਾ।
ਤੇ ਦੇਸ਼ ਪੰਜਾਬ ਮੈਗਜ਼ੀਨ, ਮਤਲਬ ਕਿ ਅੱਜ ਤੱਕ ਜਿੰਨਾ ਵੀ ਮੈਂ ਕੰਮ ਕਰਿਆ, ਜਦੋਂ ਤੱਕ ਮੈਂ ਪ੍ਰੋਫੈਸ਼ਨਲ ਪੱਤਰਕਾਰੀ ਵਿੱਚ ਨਹੀਂ ਆ ਗਿਆ, ਪਹਿਲਾਂ ਮੈਂ ਜਨਤਕ ਪੈਗਾਮ ਲਈ ਕੰਮ ਕੀਤਾ, ਉਹ ਤੋਂ ਬਾਅਦ ਮੈਂ ਅੱਜ ਦੀ ਆਵਾਜ਼ ਲਈ ਕੰਮ ਕੀਤਾ ਲਗਾਤਾਰ, ਕਿਉਂਕਿ ਉਹ ਸਿੱਖਾਂ ਦਾ ਇੱਕ ਅਖਬਾਰ ਸਮਝਿਆ ਜਾਂਦਾ ਸੀਗਾ, ਹਨਾ।
ਹੂੰ ਜੀ। ਹੂੰ
ਉਹਦੇ ਨਾਲ ਹੀ ਸਰਦਾਰ ਗੁਰਬਚਨ ਸਿੰਘ ਜਲੰਧਰ ਵਾਲੇ ਦੇਸ਼ ਪੰਜਾਬ ਮੈਗਜ਼ੀਨ ਕੱਢਦੇ ਸੀ, ਉਹਦੇ ਵਿੱਚ ਲਗਾਤਾਰ ਦਸ ਸਾਲ ਮੈਂ ਕੰਟਰੀਬਿਊਟ ਕੀਤਾ।
ਹੂੰ
ਉਹ ਤੋਂ ਬਾਅਦ ਦੋ ਹਜ਼ਾਰ ਸਨ ਵਿੱਚ ਭਾਜੀ ਕਰਮਜੀਤ ਸਿੰਘ ਉਹਨਾਂ ਨੇ ਮੈਨੂੰ ਆਖਿਆ ਵੀ Sikh ਸ਼ਹਾਦਤ ਮੈਗਜ਼ੀਨ ਆ ਜਿਹੜਾ ਅਸੀਂ ਉਹ ਕੱਢ ਰਹੇ ਹੈਗੇ ਹਨ।
ਜੀ। ਹੂੰ
ਸੋ ਉਹ ਉਹ ਲਗਾਤਾਰ Sikh ਸ਼ਹਾਦਤ ਦੇ ਮਰਕਾ ਦੂਜੇ ਜਾਂ ਤੀਜੇ ਅੰਕ ਤੋਂ ਮੈਂ ਆਪਣੀ ਜਿਹੜੀ ਹੈਗੇ ਉਹਨਾਂ ਨਾਲ ਆਪਣੀ ਸਾਂਝ ਜਿਹੜੀ, ਹਾਲਾਂਕਿ ਉਸ ਵੇਲੇ ਦੇਸ਼ ਪੰਜਾਬ ਨੂੰ ਵੀ ਮੈਂ ਕੰਟਰੀਬਿਊਟ ਕਰਦਾ ਸੀ, ਹਨਾ।
ਹੂੰ ਹੂੰ ਜੀ।
ਸੋ ਦੇਸ਼ ਮੇਰੇ ਉਹ ਸਰਦਾਰ ਗੁਰਬਚਨ ਸਿੰਘ ਮੇਰੇ ਬਹੁਤ ਚੰਗੇ ਦੋਸਤ ਸੀਗੇ, ਲਗਾਤਾਰ ਉਹਨਾਂ ਨਾਲ ਮੇਰਾ ਸਹਿਚਾਰ ਸੀ।
ਹੂੰ ਹੂੰ ਹੂੰ
ਕੁਛ ਕੁਛ ਬੰਦੇ ਦਾ ਪਿਆਰ ਹੀ ਇੰਨਾ ਹੋ ਜਾਂਦਾ ਵੀ ਛੱਡ ਨਹੀਂ।
ਜੀ ਜੀ।
ਸੋ ਉਹਦੇ ਨਾਲ ਨਾਲ ਮੈਂ Sikh ਸ਼ਹਾਦਤ ਮੈਗਜ਼ੀਨ ਨਾਲ ਵੀ ਜਦੋਂ ਤੋਂ ਦੋ ਤਿੰਨ ਅੰਕ ਕੱਢੇ ਸੀ, ਉਹ ਤੋਂ ਬਾਅਦ ਮੈਂ ਸ਼ੁਰੂ ਹੋਇਆ ਤੇ ਆਖਰੀ ਅੰਕ ਦੋ ਹਜ਼ਾਰ ਨੌ ਵਿੱਚ ਪਬਲਿਸ਼ ਹੋਇਆ।
ਮਤਲਬ ਇੰਨੇ ਸਾਲ ਤੁਸੀਂ ਉਹਦੇ ਵਿੱਚ ਜੀ।
ਵੀ ਆਖਰੀ ਅੰਕ ਤੱਕ ਜਿਹੜਾ ਹੈਗਾ ਮੈਂ ਉਹ ਕੰਟਰੀਬਿਊਟ ਕਰਦਾ।
ਹੂੰ
ਕੁਝ ਸਮਾਂ ਤਾਂ ਇਸ ਤਰ੍ਹਾਂ ਦਾ ਆ ਗਿਆ ਸੀਗਾ ਵੀ ਅੱਧਾ ਮੈਗਜ਼ੀਨ ਆ ਮੇਰੀਆਂ ਲਿਖਤਾਂ ਨਾਲ ਹੀ ਹੁੰਦਾ ਸੀ।
ਹੂੰ ਹੂੰ
ਮੈਂ ਵੱਖ-ਵੱਖ ਨਾਵਾਂ ਤੇ ਲਿਖ ਦਿੰਦਾ ਸੀ, ਕੁਝ ਇੰਗਲਿਸ਼ ਚੋਂ ਜਿਹੜੇ ਹੈਗੇ ਟਰਾਂਸਲੇਟ ਕਰ ਦੇਣੇ ਹੁੰਦੇ ਸੀ।
ਹੂੰ ਜੀ। ਹੂੰ
ਔਰ ਮੈਂ Sikh ਸੰਗਤਾਂ ਨੂੰ ਦੱਸਾਂ ਵੀ ਉੱਨੀ ਸੌ ਸਤਾਸੀ ਤੋਂ ਲੈ ਕੇ ਆ ਦੋ ਹਜ਼ਾਰ ਨੌ ਤੱਕ ਜਿਹੜੀ ਮੈਂ ਨਾਨ ਪ੍ਰੋਫੈਸ਼ਨਲ ਪੱਤਰਕਾਰੀ ਕੀਤੀ ਹੈ, ਸੋ ਇਹਦੇ ਵਿੱਚ ਮੈਂ ਕਿਸੇ ਤੋਂ ਵੀ ਇੱਕ ਰੁਪਈਆ ਵੀ ਮਤਲਬ ਕਿ ਆਪਣੀ ਜ਼ਿੰਦਗੀ 'ਚ ਉਧਾਰਾ ਨਹੀਂ ਲਿਆ।
ਹੂੰ ਹੂੰ
ਹਾਲਾਂਕਿ ਮੈਂ ਬਹੁਤ ਕੰਮ ਕੀਤਾ ਔਰ ਕਿਸੇ ਨੇ ਵੀ, ਹਾਲਾਂਕਿ ਉਹਨਾਂ ਕੋਲ ਕਈਆਂ ਕੋਲ ਤਾਂ ਇੰਨੇ ਵੱਡੇ ਰਿਸੋਰਸਿਸ ਸੀਗੇ, ਉਹਨਾਂ ਨੇ ਵੀ ਕਦੀ ਇਹ ਨਹੀਂ ਕਿਹਾ ਵੀ ਤੇਰਾ ਰੋਟੀ ਪਾਣੀ ਕਿੱਦਾਂ ਚੱਲਦਾ ਹੈਗਾ ਨਾ, ਵੀ ਤੈਨੂੰ ਤੇਰੇ ਘਰੇ ਰੋਟੀ ਪੱਕਦੀ ਹੈ, ਤੇਰੇ ਬੱਚਿਆਂ ਦੇ ਖਰਚੇ, ਮਤਲਬ ਕਿ ਕਿਸੇ ਨੇ ਵੀ ਅੱਜ ਤੱਕ ਨਾ, ਜਾਣੀ ਕਿ ਉੱਨੀ ਸੌ ਸਤਾਸੀ ਤੋਂ ਦੋ ਹਜ਼ਾਰ ਨੌ ਤੱਕ ਜਿਹੜੀ ਨਾਨ ਪ੍ਰੋਫੈਸ਼ਨਲ ਪੱਤਰਕਾਰੀ ਸਿਰਫ ਸਿੱਖੀ ਦੇ ਜਜ਼ਬੇ ਨੂੰ ਪਰਨਾਈ ਹੋਈ ਪੱਤਰਕਾਰੀ ਕੀਤੀ ਹੈਗੀ ਹੈ ਹਨਾ।
ਜੀ ਜੀ। ਹੂੰ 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 ਜੀ। ਹੂੰ ਜੀ ਜੀ। ਹੂੰ ਹੂੰ ਜੀ। ਹੂੰ
ਟੋਟਲੀ ਵੀ ਸਿੱਖਾਂ ਦਾ ਕੁਝ ਬਣ ਜੇ, ਅਸੀਂ ਰਾਜਨੀਤਿਕ ਤੌਰ ਤੇ ਔਰ ਸਿਧਾਂਤਕ ਤੌਰ ਤੇ ਇੱਕ ਬਹੁਤ ਵੱਡੇ ਘੇਰੇ ਵਿੱਚ ਘਿਰ ਰਹੇ ਹੈਗੇ ਆ।
ਹੂੰ
ਇਸ ਘੇਰੇ ਨੂੰ ਤੋੜ ਦੇਣੀ ਸਾਡੇ ਸ਼ਹੀਦਾਂ ਦਾ ਸੁਪਨਾ ਸੀ। ਉਹਨਾਂ ਨੇ ਹਥਿਆਰਾਂ ਨਾਲ ਤੋੜਨ ਦਾ ਯਤਨ ਕੀਤਾ ਤੇ ਅਸੀਂ ਉਹਨੂੰ ਵਿਚਾਰਾਂ ਨਾਲ ਤੋੜਨ ਦਾ ਕੀਤਾ।
ਹੂੰ ਕਲਮਾਂ ਦੇ ਨਾਲ ਜੀ।
ਸੋ ਉੱਨੀ ਸੌ ਸਤਾਸੀ ਤੋਂ ਦੋ ਹਜ਼ਾਰ ਨੌ ਤੱਕ ਪੰਥਕ ਜਜ਼ਬੇ ਨੂੰ ਪ੍ਰਣਾਈ ਹੋਈ ਪੱਤਰਕਾਰੀ ਜਿਹੜੀ ਹੈਗੀ ਆ, ਉਹਦੇ ਲਈ ਮੈਂ ਕੰਮ ਕਰਿਆ ਔਰ ਕਿਸੇ ਤੋਂ ਇੱਕ ਰੁਪਈਆ ਵੀ ਨਹੀਂ ਲਿਆ। ਮੈਂ ਅਜੀਤ ਅਖਬਾਰ ਵਿੱਚ ਜੌਬ ਕਰਦਾ ਸੀ।
ਹੂੰ ਜੀ
ਮੈਂ ਉੱਨੀ ਸੌ ਛਿਆਨਵੇਂ ਵਿੱਚ ਮੈਂ ਅੱਜ ਦੀ ਆਵਾਜ਼ ਵਿੱਚ ਐਜ਼ ਸਬ ਐਡੀਟਰ ਸ਼ੁਰੂ ਹੁੰਦਾ ਹੈਗਾ।
ਜੀ
ਉੱਨੀ ਸੌ ਸਤਾਨਵੇਂ ਵਿੱਚ ਫਿਰ ਮੈਨੂੰ ਅਜੀਤ ਵੱਲੋਂ ਆਫਰ ਆਉਂਦੀ ਆ। ਉੱਨੀ ਸੌ ਸਤਾਨਵੇਂ ਵਿੱਚ ਫਿਰ ਮੈਂ ਅਜੀਤ ਦੇ ਐਡੀਟੋਰੀਅਲ ਸਟਾਫ ਵਿੱਚ, ਇਹਨਾਂ ਅਖਬਾਰਾਂ ਵਿੱਚ ਮੈਨੂੰ ਤਨਖਾਹ ਮਿਲਦੀ ਸੀ, ਹਨਾ।
ਜੀ। ਹੂੰ
ਸੋ ਕਿਉਂਕਿ ਇਹ ਜਿਹੜਾ ਹੈਗਾ ਮੈਂ ਮੈਂ ਆਪਣਾ ਜੀਵਨ ਦਾ ਨਿਰਵਾਹ ਵੀ ਕਰਨਾ ਸੀ, ਹਨਾ।
ਹੂੰ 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 ਬਿਲਕੁਲ ਉਹਦੇ ਨਾਲ ਜੀ। ਹੂੰ ਬਿਲਕੁਲ ਜੀ ਜੀ।
ਸੋ ਉਸ ਤੋਂ ਪਹਿਲਾਂ ਮੇਰੇ ਤੇ ਦੋਸ਼ ਲੱਗੇ ਆ, ਇਹ ਵੀ ਲਾਇਆ ਜਾਂਦਾ ਹੈਗਾ ਵੀ ਇਹ ਇਹ ਇਹਦਾ ਕੋਈ ਜੇਲ੍ਹ ਜੀਵਨ ਦੀ ਯਾਤਰਾ ਨਹੀਂ ਹੈਗਾ। ਸੋ ਮੈਂ ਦੱਸਾਂ ਵੀ ਉੱਨੀ ਸੌ ਹਾਂ ਸੋ ਉੱਨੀ ਸੌ ਇਕਾਨਵੇਂ ਦੇ ਸ਼ੁਰੂ ਵਿੱਚ ਮੈਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ।
ਅਰੇ ਜੇਲ੍ਹ ਦੇ ਅੱਗੋਂ ਨਹੀਂ ਲੰਘਿਆ ਕੁਛ ਜੀ। ਹੂੰ
ਦੋ ਮਹੀਨੇ ਤੱਕ ਮੇਰੇ ਤੇ ਜਿਸ ਤਰ੍ਹਾਂ ਵੀ ਇਲੀਗਲ ਕਸਟਡੀ ਵਿੱਚ ਰੱਖ ਕੇ ਜਿਹੜਾ ਹੈਗਾ ਮੇਰੇ ਤੇ ਤਸ਼ੱਦਦ ਹੋਇਆ।
ਹੂੰ ਹੂੰ ਜੀ।
ਉੱਨੀ ਸੌ ਇਕਾਨਵੇਂ, ਬਾਨਵੇਂ ਤੇ ਤਰਾਨਵੇਂ, ਤਰਾਨਵੇਂ ਦੇ ਅਖੀਰ ਤੇ ਆ ਕੇ ਫਿਰ ਮੇਰੀ ਰਿਹਾਈ ਹੁੰਦੀ ਆ।
ਹੂੰ
ਮੇਰੀ ਸਟੱਡੀਜ਼ ਆ ਜਿਹੜੀਆਂ ਖਰਾਬ ਹੋ ਗਈਆਂ ਸੀ, ਫਿਰ ਉਸ ਸਟੱਡੀ ਮੈਂ ਦੁਬਾਰੇ, ਕਿਉਂਕਿ ਮੈਂ ਬੀਏ ਫਾਈਨਲ ਵਿੱਚ ਪਹੁੰਚ ਗਿਆ ਸੀ ਜਦੋਂ ਗ੍ਰਿਫਤਾਰੀ ਹੁੰਦੀ ਆ, ਫਿਰ ਦੁਬਾਰੇ ਬੀਏ ਕੀਤੀ, ਐਮਏ ਕੀਤੀ ਤੇ ਫਿਰ ਨਾਲ ਘਰ ਦੇ ਹਾਲਾਤ ਠੀਕ ਨਹੀਂ ਸੀ, ਫਿਰ ਜਿਹੜਾ ਹੈਗਾ ਪ੍ਰੋਫੈਸ਼ਨ 'ਚ ਅਜੀਤ ਅਖਬਾਰ 'ਚ ਆ ਗਏ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ ਬਿਲਕੁਲ ਜੀ। ਜੀ ਬਿਲਕੁਲ ਜੀ, ਕਿਉਂਕਿ ਕਈ ਵਾਰੀ ਬਹੁਤ ਕੁਝ ਆਪਾਂ ਇਦਾਂ ਕਹਿ ਜਾਂਦੇ ਹੁੰਦੇ ਆ ਜਿਨ੍ਹਾਂ ਦਾ ਕਿ ਕੋਈ ਤੱਥ, ਕੋਈ ਸਿਰ, ਕੋਈ ਪੈਰ ਨਹੀਂ ਹੁੰਦੇ ਹੈਗੇ, ਤੇ ਆਪਾਂ ਕਿਤੇ ਨਾ ਕਿਤੇ ਉਸ ਇੰਨੀ ਦੂਰ ਇੰਨੀ ਵਿੱਥ ਨਾ ਪਾ ਦਈਏ ਕਿ ਜਿਹੜਾ ਹੈਗਾ ਜਿੱਥੇ ਅਸੀਂ ਆਪਣਿਆਂ ਦੇ ਖਿਲਾਫ ਹੀ ਇਦਾਂ ਦੀ ਭਾਸ਼ਾ ਜਿਹੜੀ ਵਰਤਣੀ ਚਾਲੂ ਕਰ ਦਈਏ। ਬਾਕੀ ਜਿਹੜੇ ਵੀ ਸੱਜਣ ਹੈਗੇ ਨੇ ਸਾਡੇ ਸਾਰੇ ਸਤਿਕਾਰਯੋਗ ਨੇ, ਜੋ ਉਹਨਾਂ ਦਾ ਵੀ ਪੱਖ ਆਇਆ ਅਸੀਂ ਉਹ ਵੀ ਐਜ਼ ਏ ਜਿਹੜਾ ਮੀਡੀਆ ਸਾਡਾ ਫਰਜ਼ ਬਣਦਾ ਹੈ ਉਹ ਸਾਹਮਣੇ ਜਿਹੜਾ ਅਸੀਂ ਰੱਖ ਦਿੱਤਾ ਸੀ ਜੋ ਬਾਪੂ ਜੀ ਦਾ ਪੱਖ ਆਇਆ ਸੀ। ਪਰ ਫਿਰ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਸਾਰਾ ਕੁਝ ਸਾਹਮਣੇ ਹੈ ਤੇ ਬਾਕੀ ਜਿਹੜਾ ਫੈਸਲਾ ਅਖੀਰ ਤੇ ਸੰਗਤ ਨੇ ਕਰਨਾ ਹੈ। ਸਰਦਾਰ ਅਵਤਾਰ ਸਿੰਘ ਹੁਣਾਂ ਦੇ ਬਾਰੇ ਕਦੀ ਜਾਣਨ ਦਾ ਆਪਾਂ ਕਹੀ ਕਿ ਇਸ ਤਰ੍ਹਾਂ ਕਦੀ ਮੌਕਾ ਨਹੀਂ ਮਿਲਿਆ, ਤੇ ਚਲੋ ਇਹ ਵੀ ਸੋਚਿਆ ਕਿ ਇਸ ਸਵਾਲ ਦੇ ਬਹਾਨੇ ਘੱਟੋ ਘੱਟ ਕਿੰਨਾ ਚਿਰ ਹੋ ਗਿਆ ਪੱਤਰਕਾਰੀ ਦੇ ਵਿੱਚ, ਉਸ ਦੇ ਬਾਰੇ ਵੀ ਜਿਹੜੇ ਵਿਚਾਰ ਸਾਂਝੇ ਕੀਤੇ ਜਾਣ। ਤੇ ਸਰਦਾਰ ਸਾਹਿਬ ਦੀ ਜਿਹੜੀ ਕਿਤਾਬ ਹੈਗੀ ਹੈ ਅਕਾਲ ਚੈਨਲ ਤੇ ਆਪਾਂ ਲਾਂਚਿੰਗ ਵੀ ਦੇਖੀ, ਸੈਮੀਨਾਰ ਇੱਥੇ ਵੀ ਹੋਏ, ਸੈਮੀਨਾਰ ਉੱਥੇ ਵੀ ਹੋਏ, ਜਿਸ ਤਰੀਕੇ ਦੀਆਂ ਡੈਫੀਨੇਸ਼ਨਸ ਖਾਸ ਕਰਕੇ ਕੌਮ ਨੂੰ ਲੈ ਕੇ ਕਿ ਸਿੱਖਾਂ ਦੇ ਅੰਦਰ ਆਪਣਾ ਜਿਹੜਾ ਨੈਸ਼ਨਲਿਜ਼ਮ ਹੋਣਾ ਚਾਹੀਦਾ ਹੈ, ਕਿ ਉਹਨਾਂ ਦੀ ਜਿਹੜੀ ਕੌਮੀਅਤ ਹੈਗੀ ਹੈ ਔਰ ਉਹ ਕਿਵੇਂ ਵੈਸਟ ਦੀਆਂ ਜਿੰਨੀਆਂ ਵੀ ਡੈਫੀਨੇਸ਼ਨਸ ਨੇ ਕਿੱਥੋਂ ਖੋਜ ਕਰ ਕਰਕੇ ਇਹਨਾਂ ਨੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਖੋਜ ਭਰਪੂਰ ਕਾਰਜ ਜਿਹੜਾ ਹੈਗਾ ਇਹ ਸਾਡੇ ਸਾਹਮਣੇ ਜਿਹੜਾ ਰੱਖਿਆ ਹੈਗਾ ਹੈ, ਤੇ ਉਸ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ। ਇਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਧਿਆਨ ਦੇ ਵਿੱਚ ਰੱਖ ਲੈਣਾ ਚਾਹੀਦਾ ਹੈ ਜਦੋਂ ਅਸੀਂ ਕੋਈ ਸਵਾਲ ਚੁੱਕਦੇ ਹਾਂ ਜਾਂ ਕੁਝ ਐਲੀਗੇਸ਼ਨਸ ਲਾਉਣੇ ਹੈਗੇ ਆ। ਬਾਕੀ ਜੇ ਆਪਾਂ ਕਹੀਏ ਕਿ ਕੋਈ ਵੀ ਜਿਹੜਾ ਲੀਡਰ ਹੁੰਦਾ ਹੈ, ਲੀਡਰ ਨੇ ਇਕੱਲਾ ਇੱਕ ਰਸਤਾ ਨਹੀਂ ਦੇਖਣਾ ਹੁੰਦਾ, ਲੀਡਰ ਕਿਸੇ ਇੱਕ ਬੰਦੇ ਦੀ ਮੁੱਠੀ ਦੇ ਵਿੱਚ ਨਹੀਂ ਹੁੰਦਾ। ਜੇ ਕੋਈ ਲੀਡਰ ਕਿਸੇ ਇੱਕ ਬੰਦੇ ਦੀ ਮੁੱਠੀ ਦੇ ਵਿੱਚ ਹੋਵੇ ਤੇ ਫਿਰ ਉਹ ਲੀਡਰ ਨਹੀਂ ਹੁੰਦਾ। ਇਹ ਗੱਲ ਜਿਹੜੀ ਆਪਾਂ ਨੂੰ ਵੀ ਜਿਹੜੀ ਹੈ ਸਮਝ ਲੈਣੀ ਚਾਹੀਦੀ ਹੈਗੀ ਹੈ। ਤੇ ਬਾਕੀ ਕੌਮੀ ਏਕਤਾ ਜੇ ਆਪਾਂ ਕਹੀਏ ਕਿ ਹਰੇਕ Sikh ਦਾ ਸੁਪਨਾ ਹੈਗਾ, ਜੇ ਕੌਮੀ ਏਕਤਾ ਦੇ ਬਹਾਨੇ ਸਾਡੇ ਜਿਹੜੇ ਕਾਰਜ ਨੇ, ਸਾਡਾ ਰਾਜਨੀਤਿਕ ਜਿਹੜਾ ਕਾਰਜ ਹੈਗਾ ਉਹ ਸਫਲ ਹੁੰਦਾ ਹੈ ਤੇ ਹਰੇਕ Sikh ਨੂੰ ਉਸ ਦੇ ਵਿੱਚ ਜਿਹੜਾ ਯੋਗਦਾਨ ਹੈ ਜ਼ਰੂਰ ਜਿਹੜਾ ਪਾਉਣਾ ਚਾਹੀਦਾ ਹੈ। ਬਾਕੀ ਅਕਾਲ ਚੈਨਲ ਤੁਹਾਡਾ ਆਪਣਾ ਪਲੇਟਫਾਰਮ ਹੈ, ਤੁਸੀਂ ਕਦੀ ਵੀ ਜਿਹੜਾ ਆ ਕੇ ਕਿਸੇ ਵੀ ਪੰਥਕ ਕਾਰਜ ਦੇ ਉੱਤੇ ਬਹੁਤ ਸਾਰੀ ਜਿਹੜੀ ਕਵਰੇਜ ਹੁੰਦੀ ਹੈ ਉਸ ਦਾ ਵੀ ਕਦੀ ਵੀ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਕਿਹਾ ਹੋਵੇ ਕਿ ਅਸੀਂ ਆਹ ਸਟੋਰੀ ਪੰਥਕ ਹੈਗੀ ਆ ਨਹੀਂ ਲਾਉਣੀ ਜਾਂ ਇਸ ਤਰ੍ਹਾਂ ਦਾ, ਕਦੀ ਵੀ ਇਸ ਤਰ੍ਹਾਂ ਦਾ ਕਾਰਜ ਨਹੀਂ ਹੁੰਦਾ। ਹਾਂ, ਗੱਲ ਉੱਥੇ ਪੰਥ ਦੀ ਹੋਣੀ ਚਾਹੀਦੀ ਹੈ, ਪੰਥ ਦੇ ਵਿੱਚ ਦੁਫਾੜ ਪਾਉਣ ਦੀ ਜਿਹੜੀ ਗੱਲ ਹੈ ਉਹ ਨਹੀਂ ਹੋਣੀ ਚਾਹੀਦੀ।